ਆ ਆਪਣੇ ਇਲਾਕੇ ਦੇ, ਆਪਣਾ ਹਾਟ ਦੇ ਆਏ ਨੇ ਮੁੰਡੇ ਵੀਰ ਸਫੀਦੋਂ ਤੋਂ, ਪੂਰੀ ਗੱਡੀ ਭਰ ਕੇ, ਕੈਂਟਰ ਭਰ ਕੇ ਆਏ ਨੇ ਸਾਰੇ ਵੀਰੇ। राम राम भाई साहब, कितने के आ रहे हो?
ये पे आए थे घंटा कोई।
अच्छा, आज ही आए हो। कितने बंदे? आठ आदमी। की क्या सामान ले आए हो आज?
भाई आटा है सारा है तकरीबन जो रसोई का।
ਅੱਛਾ, ਰਸੋਈ ਦਾ। ਭਾਈ ਆਂਦੇ ਨੇ ਰਸੋਈ ਦਾ ਸਮਾਨ ਲੈ ਆਏ ਆ ਸਾਰਾ। ਤੇ ਆਪਣੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਵੀ ਜਿਹੜੇ ਜਿਹੜੇ ਤਕਰੀਬਨ ਵੇਂਦੇ ਪਏ ਨੇ।
ਵਧੀਆ ਗੱਡੀ ਆ।
ਲੈ ਵੀ ਬੰਦੇ ਵਿੱਚ ਬੈਠੇ ਨੇ।
ये भाई नहीं बना बात गया।
ਲੈ।
ਹੋਰ ਭਾਈ ਸਾਹਿਬ।
भाई
ਹਾਂ।
ਹਾਂ, ਰਾਮ ਰਾਮ ਭਾਈ।
ओ भाई वाह बहुत भाई जो चाहिए बताओ भाई।
सेवा पानी फुल होने लग रही भाई, अड़े रौनक लग रही है। बस दिक्कत तो यही हो रही है अभी जो से भाइयां के डांगर डूंगर जानी माल नुकसान हो गया, वो देख भरपाई नहीं हो सकती। बाकी जितने भाई यहाँ इकट्ठे हो रहे सारे सारी भरपाई कर देंगे।
बिस्कुट दिया मत है तो बिस्कुट का पैकेट दे दे।
ਹੂੰ ਇਹ ਆਪਣੇ ਇਲਾਕੇ ਦੇ ਸਨ ਵੀਰ, ਤਕਰੀਬਨ ਕਾਫੀ ਵੀਰ ਆਏ ਨੇ ਸਾਡੇ ਇਲਾਕੇ ਦੇ ਵੀ, ਤੂੜੀ ਤਾੜੀਆਂ ਵੀ ਲੈ ਕੇ ਤੇ ਹੋਰ ਵੀ ਕੋਈ ਨਹੀਂ, ਤੇ ਤੂੜੀ ਲੈ ਕੇ, ਪੱਠੇ ਪੁੱਠੇ ਲੈ ਕੇ ਤੇ ਖਾਣ ਪੀਣ ਦਾ ਸਮਾਨ ਲੈ ਕੇ। ਤੇ ਇੱਥੇ ਤੇ ਐਵੇਂ ਜਿਵੇਂ ਮੇਲਿਆਂ ਤੇ ਲੰਗਰ ਲਾਈਦਾ, ਐਵੇਂ ਸਟਾਲਾਂ ਤੇ ਲੰਗਰ ਲਾ ਦਿੱਤਾ ਫੜ ਕੇ। ਇਹੀ ਆਨੇ ਪ੍ਰਮਾਤਮਾ ਮਹਾਰਾਜ ਦੀ ਕਿਰਪਾ ਹੈ ਪੰਜਾਬ ਦੇ ਉੱਤੇ। ਸਾਡੇ ਆਂਢੀ ਗੁਆਂਢੀ ਵੀ ਜਿੰਨੇ ਵੀ ਰਾ ਮੰਨ ਲਓ ਸਟੇਟ ਨੇ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਕਾਫੀ ਦੇਸ਼ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਨੇ ਬਾਹਰ ਦੇ ਲੈ ਲੈ ਕੇ। ਪਰ ਇੱਥੇ ਇੱਕ ਹੀ ਬੇਨਤੀ ਕਰਦੇ ਨੇ ਬਾਰ-ਬਾਰ, ਬਾਪੂ ਜੀ ਨੇ ਵੀ ਪਿੱਛੇ ਗੱਲ ਕੀਤੀ ਸੀ ਵੀ ਸਾਨੂੰ ਲੋੜ ਏ ਬਾਅਦ ਚ ਜਦੋਂ ਸਾਡਾ ਪਾਣੀ ਲੈ ਜਾਏਗਾ।
ਅਜੇ ਇਹਨਾਂ ਕੋਲ ਸਾਰਾ ਸਮਾਨ ਪੂਰਾ ਹੈ।
ਉਹ ਅੱਗੇ ਵੀਰ ਬਾਪੂ ਜੀ ਨਾਲ ਗੱਲ ਹੋਈ ਸੀ, ਉਹਨਾਂ ਸਾਰਾ ਲੰਗਰ ਲਾਇਆ, ਛੇ ਦਿਨ ਹੋ ਗਏ ਨੇ। ਉਹ ਕੀ ਆਂਦੇ ਹਨ?
ਉਹ ਆਂਦੇ ਸਨ ਅਜੇ ਜਿਹੜਾ ਆਪਣਾ ਇੱਥੇ ਜੋ ਵੀ ਲੋੜਵੰਦ ਸਮਾਨ ਹੈ ਨਾ, ਉਹ ਸਾਡੇ ਕੋਲ ਕੋਟਾ ਪੂਰਾ ਏ। ਅਜੇ ਕੋਈ ਵੀ ਸੇਵਾ ਨਾ ਘੱਲੀ ਜਾਵੇ, ਸੇਵਾ ਦੀ ਲੋੜ ਉਦੋਂ ਪਏਗੀ ਜਦੋਂ ਪਾਣੀ ਲਹਿ ਜਾਏਗਾ।
ਹਾਂ, ਮਾਇਆ ਇਕੱਠੀ ਕਰੋ ਤੁਸੀਂ ਉਹਨਾਂ ਚਿਰ।
ਤੇ ਪਾਣੀ ਲੈਣ ਤੋਂ ਬਾਅਦ, ਹਾਂ, ਮਾਇਆ ਇਕੱਠੀ ਕਰੋ, ਪਾਣੀ ਲਹਿਣ ਤੋਂ ਬਾਅਦ ਜੋ ਵੀ ਨੁਕਸਾਨ ਮਾਨ ਹੋਏਗਾ, ਜਿਵੇਂ ਪੈਲੀਆਂ ਦਾ ਲਾਲਾ ਵੀ, ਉਦੋਂ ਲੋੜ ਪੈਣੀ ਏ। ਤੇ ਹੁਣ ਵੱਧ ਤੋਂ ਵੱਧ ਇੱਥੇ ਸਾਰੇ ਟਰਾਲੀਆਂ ਭਰੀਆਂ ਪਈਆਂ ਨੇ, ਐਵੇਂ ਖੜੀਆਂ ਨੇ। ਅਜੇ ਜੋ ਵੀ ਲੰਗਰ ਦੀ ਸੇਵਾ ਫੁੱਲ ਚੱਲਦੀ ਪਈ ਏ।
ਜਿਵੇਂ ਆ ਵੀਰ ਕੁਲਵਿੰਦਰ ਨੇ ਦੱਸਿਆ ਕਿ ਸਵੇਰ ਦੇ ਨਾਲ ਹੀ ਨੇ ਸਾਡੇ ਸਾਡੇ ਫੋਨ ਗੱਡੀਆਂ ਸਨ ਤੇ ਪਹਿਲਾਂ ਅੰਦਰ ਵਾਲੀ ਵੀਡੀਓ ਨਹੀਂ ਬਣਾ ਸਕੇ। ਹੁਣ ਇੱਥੇ ਜਿੱਥੇ ਕੈਂਪ ਲੱਗੇ ਨੇ, ਟੈਂਟ ਲੱਗੇ ਨੇ, ਕੈਂਪ ਲੱਗੇ ਨੇ, ਜਿਹਨੂੰ ਜੋ ਜ਼ਰੂਰਤ ਪੈਂਦੀ ਦਵਾਈ ਦੀ, ਤੇ ਆਹ ਸਾਹਮਣੇ ਦਵਾਈਆਂ ਵਾਲੇ ਨੇ, ਜਿਹਨੂੰ ਦਵਾਈਆਂ ਦੀ ਲੋੜ ਪੈਂਦੀ ਦਵਾਈ, ਖਾਣ ਪੀਣ ਦੀ, ਬ੍ਰੈਡ, ਲੰਗਰ ਪਾਣੀ ਸਾਰਾ ਕੁਛ, ਮੰਨ ਲਾ ਜਿਹੜੀ ਲੋੜ ਪੈਂਦੀ ਏ ਉਹ ਸਾਰੀਆਂ ਚੀਜ਼ਾਂ ਦੀ ਮੰਨ ਲਓ ਇੱਥੇ ਮੈਂ ਨਾ ਜਿਹੜੀ ਚੀਜ਼ ਲੋਕੀ ਘਰ 'ਚ ਵੀ ਨਹੀਂ ਵੇਂਦੇ ਉਹ ਚੀਜ਼ਾਂ ਨਹੀਂ ਇੱਥੇ ਸਾਰਾ ਕੁਛ।
ਆਹ ਦਵਾਈਆਂ ਦੀ ਵੇਖੋ।
ਚਾਰ ਉਹ ਪਰਾਂ ਚਾਰ ਰੁਪਿਆ ਏ ਵੀਰਾਂ ਦਾ, ਤੂੜੀ ਲੱਥੀ ਪਈ ਏ ਤੇ ਛੱਡ ਕੇ ਵੀ ਆਉਂਦੇ ਨੇ, ਇੱਕ ਦੋ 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 ਟਰੈਕਟਰ ਇਹਨਾਂ ਨਾਲ ਰੱਖੇ ਨੇ ਵੀ ਛੱਡ ਕੇ ਵੀ ਆਵਾਂਗੇ ਅਸੀਂ।
ਚਲੋ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਵੇਖਣ ਵਾਲੇ, ਸਾਥ ਦਿਓ। ਜਿਹੜੇ ਵੀਰ ਇੱਥੇ ਆ ਨਹੀਂ ਸਕਦੇ, ਉਹਨਾਂ ਵਾਸਤੇ ਇਹ ਵੀਡੀਓ ਬਣਾਉਣ ਦੇ ਆ ਅਸੀਂ।